ਪਿਆਰ ਅਤੇ ਸਤਿਕਾਰਯੋਗ ਦਰਸ਼ਕ, ਮੇਰੇ ਵੀਰ, ਭੈਣ, ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਅਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਦੇ ਪਾਠ ਦੋ ਵਿੱਚ ਅਸਥਿਰਤਾ ਤੋਂ ਵਿਚਾਰ ਕਰਦੇ ਹਾਂ। ਅੱਜ ਦੇ ਸਮੇਂ ਵਿੱਚ ਜਿੰਨੀਆਂ ਸੁੱਖ ਸਹੂਲਤਾਂ ਦੀ ਵਰਤੋਂ ਇਨਸਾਨ ਕਰ ਰਿਹਾ ਹੈ, ਬੀਤੇ ਸਮੇਂ ਨਾਲ ਤੁਲਨਾ ਕਰਨੀ ਨਾਮੁਮਕਿਨ ਹੈ। ਪਰੰਤੂ ਸੁੱਖ ਸਹੂਲਤਾਂ ਦੇ ਬਾਵਜੂਦ ਨਿਰਾਸ਼ਾ, ਚਿੰਤਾ, ਗੁੱਸਾ, ਬੇਚੈਨੀ ਅਤੇ ਬਿਮਾਰੀਆਂ ਨੇ ਜਨਮ ਲੈ ਲਿਆ ਹੈ। ਬਜ਼ੁਰਗਾਂ ਦੀਆਂ ਕਥਾ ਕਹਾਣੀਆਂ ਸੱਚਾ ਸੁੱਚਾ ਜੀਵਨ ਜਿਊਣ ਨੂੰ ਪ੍ਰੇਰਿਤ ਕਰਦੀਆਂ ਸਨ, ਪਰੰਤੂ ਮੋਬਾਈਲ ਨੇ ਸਭ ਕੁਝ ਭੁਲਾ ਦਿੱਤਾ। ਇਹਨਾਂ ਸਭ ਸਮੱਸਿਆਵਾਂ ਤੋਂ ਬਚਣਾ ਅਧਿਆਤਮਕ ਮਾਰਗ ਹੀ ਰਸਤਾ ਬਚਦਾ ਹੈ, ਜੋ ਸਮੇਂ ਦੀ ਮੁੱਖ ਲੋੜ ਹੈ। ਅਧਿਆਤਮ ਮਾਰਗ ਦਾ ਰਸਤਾ ਹੀ ਮੂਲ ਤੋਂ ਸ਼ੁਰੂ ਹੁੰਦਾ ਹੈ। ਗੁਰੂ ਸਾਹਿਬ ਜੀ ਗੁਰਬਾਣੀ ਸ਼ਬਦ ਰੋਜ਼ਾਨਾ ਪੜ੍ਹਦੇ ਹਾਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮੂਲ ਪਰਮਾਤਮਾ ਸਰੂਪ ਹੈ। ਮੂਲ ਨਾਲੋਂ ਟੁੱਟਣਾ ਪਰਮਾਤਮਾ ਤੋਂ ਵਿਛੜ ਜਾਣਾ ਹੀ ਹੈ। ਮਨੁੱਖ ਪਰਮਾਤਮਾ ਤੋਂ ਜਨਮ ਲੈਂਦੇ ਹੀ ਵਿਛੜ ਗਿਆ ਅਤੇ ਬਾਹਰੀ ਸੰਸਾਰ ਦੇ ਸੁੱਖ ਆਨੰਦ ਲੈਂਦਾ ਦੁੱਖਾਂ ਵਿੱਚ ਫਸ ਗਿਆ। ਮਾਇਆ, ਅਹੰਕਾਰ, ਸੰਸਾਰੀ ਮੋਹ ਲਾਲਚਾਂ ਵਿੱਚ ਹੀ ਜੀਵਨ ਦਾ ਸੁੱਖ ਲੱਭ ਰਿਹਾ ਹੈ, ਪਰੰਤੂ ਅਧਿਆਤਮਕ ਮਾਰਗ ਨੂੰ ਭੁੱਲਣਾ ਹੀ ਮੂਲ ਪਰਮਾਤਮਾ ਤੋਂ ਵਿਛੜ ਜਾਣਾ ਹੈ। ਇੱਕ ਵਾਰ ਸ੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਸੇਵਕ ਨੂੰ ਕਿਹਾ ਕਿ ਦਰਬਾਰ ਵਿੱਚ ਜਾ ਕੇ ਭਗਤੀ ਬਾਰੇ ਸਿੱਖਿਆ ਦੇਵ, ਪਰੰਤੂ ਸੇਵਕ ਮੁੜ ਆਇਆ, ਕਹਿੰਦਾ ਕਿ ਲੋਕ ਸਮਝਦੇ ਹੀ ਨਹੀਂ ਹਨ। ਗੁਰੂ ਜੀ ਨੇ ਹੱਸ ਕੇ ਕਿਹਾ ਕਿ ਜਿਵੇਂ ਬੂਟਿਆਂ ਨੂੰ ਪਾਣੀ ਨਾਲ ਉਗਾਇਆ ਜਾਂਦਾ ਹੈ, ਤਿਵੇਂ ਮਨੁੱਖ ਅੰਦਰ ਭਗਤੀ ਦਾ ਬੀਜ ਪਿਆਰ, ਸਬਰ, ਸੰਚਾਈ ਸਚਾਈ ਨਾਲ ਫੁੱਲਦਾ ਹੈ, ਨਾ ਕਿ ਕਿਸੇ ਵੀ ਤਰ੍ਹਾਂ ਬਾਹਰੀ ਤਾਕਤ ਦੀ ਲੋੜ ਹੈ। ਗੁਰੂ ਸਾਹਿਬ ਜੀ ਸਮਝਾਉਂਦੇ ਹਨ ਕਿ ਮਨੁੱਖ ਅੰਦਰ ਅਸਲੀ ਆਨੰਦਮਈ ਚੀਜ਼ ਹੈ ਜੋ ਸ਼ਾਂਤ, ਅਮਰ, ਅਨੰਤ ਹੈ। ਪਰਮਾਤਮਾ ਮਨੁੱਖ ਅੰਦਰ ਅੰਤਰ ਆਤਮਾ ਰੂਪ ਵਸਦਾ ਹੈ, ਜੋ ਪ੍ਰਾਰਥਨਾ, ਧਿਆਨ, ਸੱਚੇ ਆਚਰਣ ਅਤੇ ਸ਼ਬਦ ਗੁਰੂ ਦੇ ਗਿਆਨ ਨਾਲ ਹੀ ਪ੍ਰਾਪਤ ਹੁੰਦਾ ਹੈ। ਸ਼ਬਦ ਗੁਰੂ ਇੱਕ ਸ਼ਕਤੀ ਹੈ, ਨਾ ਕਿ ਸਰੀਰ। ਇੱਕ ਵਾਰ ਗੁਰੂ ਗੋਰਖਨਾਥ ਜੀ ਦੇ ਦਰਬਾਰ ਵਿੱਚ ਇੱਕ ਆਦਮੀ ਆਇਆ। ਉਹ ਬਹੁਤ ਗਰੀਬ ਅਤੇ ਦੁਖੀ ਸੀ। ਉਸ ਨੇ ਗੁਰੂ, ਮੈਨੂੰ ਖੁਸ਼ੀ ਕਿਵੇਂ ਮਿਲ ਸਕਦੀ ਹੈ? ਗੁਰੂ ਗੋਰਖਨਾਥ ਜੀ ਮੁਸਕਰਾਉਂਦੇ ਹੋਏ ਬੋਲੇ, ਪੁੱਤਰ, ਖੁਸ਼ੀ ਬਾਹਰ ਨਹੀਂ ਮਿਲਦੀ, ਇਹ ਸਰੀਰ ਦੇ ਅੰਦਰ ਹੈ। ਜਿਵੇਂ ਦਰਿਆ ਦੇ ਅੰਦਰ ਪਾਣੀ ਸਾਫ਼ ਹੋਵੇ ਤੇ ਬਾਹਰੀ ਦਰਿਆ ਵੀ ਸਾਫ਼ ਦਿਖਾਈ ਦੇਵੇਗਾ। ਕਿਹਾ ਕਿ ਮਨ ਨੂੰ ਸ਼ੁੱਧ ਕਰ, ਸੱਚਾਈ ਨਾਲ ਜੀਵਨ ਬਿਤਾ, ਦੂਜਿਆਂ ਦੀ ਸੇਵਾ ਕਰ ਤੇ ਤੇਰੀ ਆਤਮਾ ਮਜ਼ਬੂਤ ਹੋਵੇਗੀ। ਗੁਰੂਦੇਵ ਦੀ ਗੱਲ ਮੰਨ ਕੇ ਜੀਵਨ ਵਿੱਚ ਪਾਲਣਾ ਸ਼ੁਰੂ ਕੀਤੀ। ਸਮਾਂ ਪਾ ਕੇ ਅੰਦਰੂਨੀ ਖੁਸ਼ੀ ਪਾ ਕੇ ਲੋਕਾਂ ਵਿੱਚ ਖੁਸ਼ੀ ਫੈਲਾਈ। ਗੁਰੂ ਗੋਰਖਨਾਥ ਜੀ ਉਪਦੇਸ਼ ਦਿੱਤਾ ਕਿ ਜਦੋਂ ਇਨਸਾਨ ਆਪਣੇ ਗਿਆਨ ਤੇ ਅਹੰਕਾਰ ਕਰਦਾ ਹੈ, ਮੇਰੇ ਕੋਲ ਬਹੁਤ ਗਿਆਨ ਹੈ, ਮੇਰੇ ਵਰਗਾ ਕੋਈ ਨਹੀਂ, ਪਰੰਤੂ ਉਹ ਗਿਆਨ ਤੇਰੇ ਅਹੰਕਾਰ ਨੂੰ ਘਟਾ ਦੇਵੇ ਤਾਂ ਇਹ ਸੱਚਮੁੱਚ ਗਿਆਨ ਹੈ। ਅਹੰਕਾਰ ਤੋਂ ਖਾਲੀ ਸ਼ਬਦ ਸ਼ਕਤੀ ਹੈ। ਮਨ ਨੂੰ, ਸਰੀਰ ਨੂੰ ਅਹੰਕਾਰ ਤੋਂ ਮੁਕਤ ਰੱਖਣਾ ਸ਼ਕਤੀ ਦੀ ਪਹਿਲੀ ਪੌੜੀ ਕਹਿ ਲਓ ਤਾਂ ਠੀਕ ਰਹੇਗਾ। ਹਰੇਕ ਬੀਜ ਨੂੰ ਫੁੱਲ ਬਣ ਕੇ ਪੱਕਣ ਵਿੱਚ ਸਮਾਂ ਲੱਗਦਾ ਹੈ, ਉਸੇ ਤਰ੍ਹਾਂ ਜੀਵਨ ਵਿੱਚ ਧੀਰਜ ਜ਼ਰੂਰੀ ਹੈ।
ਜੋ ਅਹੰਕਾਰ ਅਤੇ ਤਕਲੀਫ ਦੂਰ ਕਰਦਾ ਹੈ। ਸਮੇਂ ਨੂੰ ਮੁੱਖ ਰੱਖਦੇ ਹੋਏ ਵੀਡੀਓ ਲੰਬੀ ਨਾ ਹੋਵੇ, ਅਗਲੇ ਪਾਰਟ ਵਿੱਚ ਹਾਜ਼ਰ ਹੋਵਾਂਗਾ। ਕਿਸੇ ਵੀ ਹਿਰਦੇ ਨੂੰ ਠੇਸ ਪਹੁੰਚੇ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।